ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਸਨੇਹਾ ਮੈਡਮ ਫੇਰ ਸਾਡੇ ਨਾਲ ਮੌਜੂਦ ਨੇ। ਬਹੁਤ ਸਾਰੇ ਵਿਦਿਆਰਥੀ ਕਨਫਿਊਜ਼ ਨੇ, Canada ਬੈਟਰ ਹੈ, Australia ਬੈਟਰ ਹੈ, ਇਹਨਾਂ ਦੋਨਾਂ ਕੰਟਰੀਜ਼ 'ਚ ਕਨਫਿਊਜ਼ ਨੇ। ਇਸ ਕਨਫਿਊਜ਼ਨ ਨੂੰ ਦੂਰ ਕਰਨਗੇ ਸਨੇਹਾ ਮੈਡਮ। ਫਿਰ ਵੀ ਤੁਹਾਡੇ ਜ਼ਿਹਨ 'ਚ ਕੋਈ ਸਵਾਲ ਹੈ ਤਾਂ ਤੁਸੀਂ ਜ਼ਰੂਰ ਫੋਨ ਕਰੋ।
ਸੋ study ਵੀਜ਼ੇ ਦੀ ਗੱਲ ਕਰੀਏ ਤਾਂ ਪ੍ਰੈਜ਼ੈਂਟਲੀ ਸਟੂਡੈਂਟ Canada ਔਰ Australia ਦੇ ਵਿੱਚ ਕਨਫਿਊਜ਼ਡ ਹੈ। ਸੋ ਕਿਹੜੀ ਕੰਟਰੀ ਬੈਟਰ ਆ, ਕੀ ਪ੍ਰੈਜ਼ੈਂਟ ਕਰੰਟ ਸਿਚੁਏਸ਼ਨ ਆ, ਇਸ ਬਾਰੇ ਸਾਰੀ ਆਪਾਂ ਗੱਲ ਕਰਾਂਗੇ। ਦੇਖੋ, ਅਗਰ ਤਾਂ ਤੁਹਾਡੀ ਪ੍ਰੋਫਾਈਲ ਪੈਂਹਠ ਪਰਸੈਂਟ ਤੁਹਾਡੇ ਹੈਗੇ ਆ, ਐਕੈਡੈਮਿਕਸ ਗੁੱਡ ਆ, ਲੈਂਗੁਏਜ ਟੈਸਟ ਗੁੱਡ ਹੈਗਾ, then ਉਸ ਤੋਂ ਬਾਅਦ ਅਗਰ ਤੁਹਾਡੇ ਫਾਈਨੈਂਸ਼ੀਅਲਸ ਗੁੱਡ ਹੈਗੇ ਆ, ਤੁਹਾਡੇ ਪੁਰਾਣੇ ਫੰਡਸ ਤੁਹਾਡੇ ਕੋਲ ਹੈਗੇ ਆ, ਪਲੱਸ ਤੁਹਾਡੇ ਪੈਰੈਂਟਸ ਦੀ I T R ਚੌਦਾਂ ਪੰਦਰਾਂ ਲੱਖ ਰੁਪਇਆ ਹੈਗੀ ਆ ਔਰ ਤੁਸੀਂ ਸ਼ੋਰ ਚਾਹੁੰਦੇ ਹੋ ਤੁਹਾਡਾ visa ਲੱਗ ਜਾਣ, ਤਾਂ ਬੈਟਰ ਆ Australia ਕਰੋ। ਇਸ ਟਾਈਮ Australia ਦਾ success rate ਬਹੁਤ ਹਾਈ ਆ, ਜੀਟੀ ਈਜ਼ੀਲੀ ਕਲੀਅਰ ਹੋ ਰਹੀ ਆ, ਵੀਜ਼ਾਸ ਅੱਛੇ ਆ ਰਹੇ ਆ ਔਰ ਕਮਿੰਗ intake november ਔਰ ਫੈਬਰੂਰੀ ਹੈਗਾ ਵਾ। ਬਟ ਅਗਰ ਤੁਹਾਨੂੰ ਡਾਊਟਫੁਲ ਆ, ਡਾਊਟਫੁਲ Canada ਲਈ ਹੋ ਸਕਦੇ ਹੋ, ਕਿਉਂਕਿ Canada ਅੱਛੀ ਪ੍ਰੋਫਾਈਲ ਵੀ ਰਿਜੈਕਟ ਕਰ ਦੇਗਾ, ਬਟ Australia ਅੱਛੀ ਪ੍ਰੋਫਾਈਲ ਰਿਜੈਕਟ ਨਹੀਂ ਕਰੇਗਾ। ਸੋ ਅਗਰ ਤੁਸੀਂ Canada ਤੋਂ ਦੋ ਦੋ ਤਿੰਨ ਤਿੰਨ ਵਾਰ ਰਿਫਿਊਜ਼ ਹੋ ਚੁੱਕੇ ਹੋ ਔਰ ਅਗਰ ਤਾਂ ਤੁਹਾਡੀ ਪ੍ਰੋਫਾਈਲ ਸਟਰੋਂਗ ਹੈਗੀ ਆ, then go for the Australia. Otherwise ਅਗਰ ਤੁਹਾਡੀ ਪ੍ਰੋਫਾਈਲ ਲੋ ਹੈਗੀ ਆ, ਪਰਸੈਂਟੇਜ ਲੋ ਆ, ਪੈਰੈਂਟਸ ਦਾ ਸੋਰਸ ਆਫ ਇਨਕਮ ਹਾਈ ਨਹੀਂ ਔਰ ਸ਼ੋਰਿਟੀ ਆਫ ਵੀਜ਼ੇ ਦੀ ਚਾਹੁੰਦੇ ਆ, then go for the U K. So it's time again, ਮੈਂ ਬਾਰ-ਬਾਰ ਗੱਲ ਕਰ ਰਹੀ ਹਾਂ ਕਿ ਸਟੂਡੈਂਟਸ ਆਪਣੀ ਪ੍ਰੋਫਾਈਲਸ ਦੇ ਅਕੋਰਡਿੰਗ ਕੰਟਰੀ ਚੂਜ਼ ਕਰਨ। ਹੁਣ ਉਹ ਚੀਜ਼ ਚਲੇ ਗਈ ਕਿ ਅਸੀਂ Canada ਜਾਣਾ ਹੈ ਤਾਂ Canada ਹੀ ਜਾਣਾ ਹੈ। ਸੋ ਬਾਕੀ ਕੰਟਰੀਜ਼ 'ਚ ਵੀ ਫਿਊਚਰ ਹੈਗਾ, ਮੈਂ ਕੋਈ ਉਹਨੂੰ ਤੁਹਾਨੂੰ ਨੈਗੇਟਿਵ ਨਹੀਂ ਕਰ ਰਹੀ। ਵਨਸ you chance ਲਓ Canada, ਅਗਰ ਰਿਫਿਊਜ਼ਲਸ ਆ ਰਹੀਆਂ ਵਾ ਔਰ ਉਹਦਾ ਤੁਹਾਡੇ ਕੋਲ ਨਹੀਂ ਜਸਟੀਫਿਕੇਸ਼ਨ ਹੈਗੀ, then pitch ਕਰ ਲਓ ਕੋਈ ਹੋਰ ਕੰਟਰੀ।
ਸੋ ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਮੰਨੇ ਪਰਮੰਨੇ ਸਟੂਡੈਂਟ visa ਐਡਵਾਈਜ਼ਰ ਮੌਜੂਦ ਸੀ। ਸਕਰੀਨ ਤੇ ਟੈਲੀਫੋਨ ਨੰਬਰ ਹੈ, ਇਸ ਨੰਬਰ ਤੇ ਤੁਸੀਂ ਟੈਲੀਫੋਨ ਕਰ ਸਕਦੇ ਹੋ ਜ਼ਿਆਦਾ ਜਾਣਕਾਰੀ ਦੇ ਲਈ ਔਰ ਪੂਰੀ ਤਸੱਲੀ ਕਰੋ। ਕੋਈ ਵੀ ਤੁਹਾਡੇ ਜ਼ਿਹਨ 'ਚ ਸਵਾਲ ਹੈ, ਮਨ 'ਚ ਸਵਾਲ ਹੈ, ਉਹ ਜ਼ਰੂਰ ਪੁੱਛੋ। ਪੂਰੀ ਤਸੱਲੀ ਕਰਕੇ ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। ਬਹੁਤ ਬਹੁਤ ਧੰਨਵਾਦ।